ਅਗਰ ਮੈਨੂੰ ਕੋਈ ਇਹ ਆਖੇ ਕਿ ਇੱਕ ਊਠ ਸੂਈ ਦੇ ਨੱਕੇ ਵਿੱਚੋਂ ਲੰਘ ਗਿਆ, ਕਹਿੰਦੇ ਨੇ ਮੈਂ ਮੰਨ ਲਵਾਂਗਾ, ਲੰਘ ਗਿਆ ਹੋਵੇਗਾ। ਪਰ ਮੈਨੂੰ ਕੋਈ ਇਹ ਆਖੇ ਚੋਟੀ ਦਾ ਧਨਵਾਨ ਭਗਵਾਨ ਤੱਕ ਪਹੁੰਚ ਗਿਆ, ਮੈਂ ਨਹੀਂ ਮੰਨਦਾ, ਮੈਂ ਨਹੀਂ ਮੰਨਦਾ। ਕਿਉਂ? ਉਹ ਬਾਹਰ ਮੁਖੀ ਹੁੰਦਾ, ਹਰ ਵਕਤ ਬਾਹਰ ਹੀ ਉਲਝਿਆ ਰਹਿੰਦਾ, ਅੰਦਰ ਦੀ ਤਰਫ ਤੇ ਜਾਂਦਾ ਹੀ ਨਹੀਂ, ਅੰਦਰ ਤੇ ਝਾਤ ਮਾਰਦਾ ਹੀ ਨਹੀਂ। ਇਹੋ ਮਨ ਆਰਸੀ ਕੋਈ ਗੁਰਮੁਖ ਦੇਖੇ। ਹੁਣ ਮੈਂ ਫਿਰ ਦੁਹਰਾਵਾਂ, ਬਹੁਤਾ ਧਨ ਕਮਾ ਲੈਣ ਦਾ, ਇਕੱਠਾ ਕਰ ਲੈਣ ਦਾ ਇੱਕ ਲਾਭ ਹੈ, ਬਹੁਤ ਵੱਡਾ ਲਾਭ ਹੈ ਕਿ ਅੰਦਰ ਦੀ ਗਰੀਬੀ ਦਿਖਾਈ ਦੇਣ ਲੱਗ ਪੈਂਦੀ। ਮਹਾਤਮਾ ਬੁੱਧ ਰਾਜਕੁਮਾਰ ਸੀ ਨਾ, ਰਾਜੇ ਦਾ ਲੜਕਾ ਸੀ, ਅੰਦਰ ਦੀ ਗਰੀਬੀ ਦਿਖਾਈ ਦਿੱਤੀ, ਦਿਸ ਪਿਆ ਜਗਤ ਤੇ ਕੁਛ ਵੀ ਨਹੀਂ, ਕੁਛ ਵੀ ਨਹੀਂ। ਇਹ ਧਨ ਸਿਰਫ ਲੋੜਾਂ ਦੀ ਪੂਰਤੀ ਕਰ ਸਕਦਾ ਹੈ, ਆਨੰਦ ਨਹੀਂ ਦੇ ਸਕਦਾ, ਜੀਵਨ ਨੂੰ ਸਫਲ ਨਹੀਂ ਕਰ ਸਕਦਾ। ਬਹੁਤਾ ਧਨ ਕਮਾ ਲੈਣ ਦਾ ਇੱਕ ਲਾਭ ਹੈ, ਅੰਦਰ ਦੀ ਗਰੀਬੀ ਦਿਖਾਈ ਦੇਣ ਲੱਗ ਪੈਂਦੀ ਹੈ। ਇੱਕ ਗਰੀਬ ਮਨੁੱਖ ਨੂੰ ਅੰਦਰ ਦੀ ਗਰੀਬੀ ਨਹੀਂ ਦਿਖਾਈ ਦਿੰਦੀ। ਕਿਉਂ? ਅਜੇ ਵਿਚਾਰਾ ਬਾਹਰੋਂ ਗਰੀਬ ਹੈ, ਨਾ ਰਹਿਣ ਨੂੰ ਕੁੱਲੀ, ਨਾ ਪਹਿਨਣ ਨੂੰ ਜੁੱਲੀ, ਨਾ ਖਾਣ ਨੂੰ ਗੁੱਲੀ, ਭੋਜਨ ਹੀ ਕੋਈ ਨਹੀਂ, ਰੋਟੀ ਦਾ ਮਸਲਾ ਹੀ ਨਹੀਂ ਹੱਲ ਸਕਦਾ। ਇੱਕ ਗਰੀਬ ਮਨੁੱਖ ਨੂੰ ਅੰਦਰ ਦੀ ਗਰੀਬੀ ਨਹੀਂ ਦਿਖਾਈ ਦਿੰਦੀ। ਕਿਉਂ? ਅਜੇ ਬਾਹਰੋਂ ਗਰੀਬ ਹੈ। ਪਰ ਜੇ ਇੱਕ ਗਰੀਬ ਮਨੁੱਖ ਨੂੰ ਵੀ ਅੰਦਰ ਦੀ ਗਰੀਬੀ ਦਿਖਾਈ ਦਿੱਤੀ ਹੈ, ਭਗਤ ਨਾਮਦੇਵ, ਰਵਿਦਾਸ, ਕਬੀਰ ਇਸ ਸ਼੍ਰੇਣੀ 'ਚ ਆਉਂਦੇ ਨੇ। ਇਹ ਉਹਨਾਂ ਦੀ ਪੂਰਬਲੀ ਤਪੱਸਿਆ ਹੈ। ਹਮ ਨਿਰਧਨ ਜੋ ਇਹੋ ਧਨ ਪਾਇਓ, ਮਰਤੇ ਫੂਟ ਗੁਮਾਨੀ। ਕਬੀਰ ਕਹਿੰਦੇ ਨੇ, ਮੈਂ ਨਿਰਧਨ ਨੂੰ ਨਾਮ ਦੀ ਦੌਲਤ ਪ੍ਰਾਪਤ ਹੋ ਗਈ ਹੈ, ਬੜੇ ਬੜੇ ਧਨਵਾਨ ਫੁੱਟ ਕੇ ਮਰਦੇ ਪਏ ਨੇ ਮੈਨੂੰ ਦੇਖ ਕੇ। ਇੱਕ ਗਰੀਬ ਮਨੁੱਖ ਨੂੰ ਜੇ ਅੰਦਰ ਦੀ ਗਰੀਬੀ ਦਿਖਾਈ ਦਿੱਤੀ ਹੈ, ਇਹ ਉਹਦੀ ਪੂਰਬਲੀ ਤਪੱਸਿਆ ਹੋਵੇਗੀ। ਸੰਸਕਾਰ ਹੁੰਦੇ ਨੇ, ਵਰਨਾ ਐਸਾ ਹੁੰਦਾ ਨਹੀਂ, ਹੁੰਦਾ ਨਹੀਂ। ਪਰ ਜੇ ਇੱਕ ਧਨਵਾਨ ਮਨੁੱਖ ਨੂੰ ਵੀ ਅੰਦਰ ਦੀ ਗਰੀਬੀ ਨਹੀਂ ਦਿਖਾਈ ਦਿੱਤੀ, ਤਾਂ ਧਿਆਨ ਨਾਲ ਸੁਣਨਾ, ਉਹਦੇ ਕੋਲ ਦਿਲ ਦਿਮਾਗ ਨਹੀਂ ਹੋਵੇਗਾ, ਪੱਥਰ ਹੋਵੇਗਾ, ਕੁਛ ਵੀ ਨਹੀਂ, ਕੁਛ ਵੀ ਨਹੀਂ।
ਦੁਨੀਆ ਦੇ ਬੇਸ਼ਤਰ ਬਹੁਤ ਸਾਰੇ ਚੋਟੀ ਦੇ ਧਨਵਾਨ, ਬਸ ਦਿਲ ਵੀ ਪੱਥਰ, ਦਿਮਾਗ ਵੀ ਪੱਥਰ, ਪੱਥਰਾਂ ਤੋਂ ਚਲੇ ਸਨ, ਅਜੇ ਪੱਥਰ ਹੀ ਨੇ। ਵਿਕਾਸ ਨਹੀਂ ਹੋਇਆ। ਸਰੀਰ ਦਾ ਵਿਕਾਸ ਹੋ ਗਿਆ, ਮਨ ਦਾ ਨਹੀਂ। ਮਨ ਦੇ ਚ ਅਜੇ ਪੱਥਰ ਪ੍ਰਬਲ ਹੈ ਅਜੇ। ਹੋਰ ਸੁਣ ਲਓ, ਬਹੁਤਾ ਗਿਆਨ ਇਕੱਠਾ ਕਰ ਲੈਣ ਦਾ ਇੱਕ ਲਾਭ ਹੈ। ਬਹੁਤ ਜਾਣਕਾਰੀ ਇਕੱਠੀ ਕਰ ਲੈਣਾ, ਬਹੁਤਾ ਗਿਆਨ ਇਕੱਠਾ ਕਰ ਲੈਣਾ, ਉਹਦਾ ਇੱਕ ਲਾਭ ਹੈ ਕਿ ਅੰਦਰ ਦੀ ਅਗਿਆਨਤਾ ਦਿਖਾਈ ਦੇਣ ਲੱਗ ਪੈਂਦੀ, ਅੰਦਰ ਦੀ ਮੂਰਖਤਾ ਦਿਖਾਈ ਦੇਣ ਲੱਗ। ਇੱਕ ਮੂਰਖ ਮਨੁੱਖ ਨੂੰ, ਇੱਕ ਅਗਿਆਨੀ ਮਨੁੱਖ ਨੂੰ ਅੰਦਰ ਦਾ ਅਗਿਆਨ ਨਹੀਂ ਦਿਖਾਈ ਦਿੰਦਾ, ਕਿਉਂਕਿ ਅਜੇ ਬਾਹਰੋਂ ਵੀ ਕੁਝ ਸਮਝ ਨਹੀਂ ਆਉਂਦਾ, ਅਗਿਆਨੀ। ਪਰ ਅਜੇ ਬਾਹਰੋਂ ਬਿਲਕੁਲ ਅਨਪੜ੍ਹ ਹੈ, ਕੁਝ ਵੀ ਨਹੀਂ ਦਿਖ ਜੋ ਹੈ, ਪੜ੍ਹਿਆ ਲਿਖਿਆ ਨਹੀਂ, ਕੁਝ ਵੀ ਨਹੀਂ ਜਾਣਦਾ, ਫਿਰ ਵੀ ਅੰਦਰ ਦਾ ਅਗਿਆਨ ਦਿਖਾਈ ਦਿੱਤਾ, ਇਹਦੀ ਪੂਰਬਲੀ ਤਪੱਸਿਆ ਹੋਵੇਗੀ। ਵਿਦਿਆਲਿਆਂ ਦੇ ਦਰਵਾਜ਼ੇ ਕਬੀਰ, ਰਵਿਦਾਸ, ਨਾਮਦੇਵ ਸਦਨਾ ਸਹਿਣ ਲਈ ਬੰਦ ਸਨ। ਮੰਦਰਾਂ ਦੇ ਦਰਵਾਜ਼ੇ ਵੀ ਬੰਦ ਸਨ ਔਰ ਵਿਦਿਆਲਿਆਂ ਦੇ ਦਰਵਾਜ਼ੇ ਵੀ ਬੰਦ ਸਨ। ਬ੍ਰਾਹਮਣ ਕਹਿੰਦੇ ਸਨ ਸ਼ੂਦਰ ਨੇ, ਇਹਨਾਂ ਦੀ ਤੇ ਅਸੀਂ ਛਾਇਆ ਵੀ ਨਹੀਂ ਲੈਣੀ। ਅਧਿਆਤਮਕ ਵਿਕਾਸ ਹੁੰਦਾ ਹੈ ਮੰਦਰਾਂ ਤੋਂ, ਦਰਵਾਜ਼ੇ ਬੰਦ। ਬੌਧਿਕ ਵਿਕਾਸ ਹੁੰਦਾ ਹੈ ਵਿਦਿਆਲਿਆਂ ਤੋਂ, ਦਰਵਾਜ਼ੇ ਬੰਦ। ਪਰ ਇਤਨਾ ਗਿਆਨ ਕਬੀਰ ਕੋਲ, ਰਵਿਦਾਸ ਕੋਲ, ਨਾਮਦੇਵ ਕੋਲ। ਠੀਕ ਹੈ, ਬਾਹਰੋਂ ਮੰਦਰਾਂ ਦੇ ਦਰਵਾਜ਼ੇ ਤੇ ਬੰਦ ਸਨ, ਉਹਨਾਂ ਨੇ ਮਨ ਮੰਦਰ ਦੇ ਦਵਾਰ ਖੋਲ੍ਹ ਲਏ। ਔਰ ਅਸਲੀ ਚੀਜ਼ ਤੇ ਆਪਣੇ ਅੰਦਰ ਹੀ ਹੈ ਨਾ, ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ, ਦੇਹੀ ਮੈਂ ਇਸਕਾ ਵਿਸਰਾਮ। ਉਹਨਾਂ ਦੇ ਅੰਦਰੋਂ ਅਨੁਭਵੀ ਗਿਆਨ ਦੀ ਗੰਗਾ ਫੁੱਟੀ ਹੈ। ਅਕਸ਼ਰੀ ਗਿਆਨ ਦੇ ਨਾਲ ਜ਼ਿੰਦਗੀ ਚੱਲਦੀ ਜ਼ਰੂਰ ਹੈ, ਬਦਲਦੀ ਨਹੀਂ। ਕਾਲਜ ਤੋਂ, ਵਿਸ਼ਵ ਵਿਦਿਆਲਿਆਂ ਤੋਂ ਮਹਾਨ ਲੋਭੀ ਹੰਕਾਰੀ ਨਿਕਲਦੇ ਪਏ ਨੇ। ਪੜਿਆ ਮੂਰਖ ਆਖੀਏ ਜਿਤ ਲਬ ਲੋਭ ਹੰਕਾਰ। ਇਸ ਅਕਸ਼ਰੀ ਗਿਆਨ ਦੇ ਨਾਲ ਜ਼ਿੰਦਗੀ ਚੱਲਦੀ ਜ਼ਰੂਰ ਹੈ, ਬਦਲਦੀ ਕੋਈ ਨਹੀਂ, ਬਦਲਦੀ ਨਹੀਂ। ਜ਼ਿੰਦਗੀ ਬਦਲਦੀ ਹੈ ਅਨੁਭਵੀ ਗਿਆਨ ਨਾਲ। ਅਨੁਭਵੀ ਗਿਆਨ ਅੰਦਰ ਤੋਂ ਬਾਹਰ ਪ੍ਰਗਟ ਹੁੰਦਾ ਹੈ, ਅਕਸ਼ਰੀ ਗਿਆਨ ਬਾਹਰੋਂ ਅੰਦਰ ਲੈ ਜਾਣਾ ਪੈਂਦਾ।
ਅਕਸ਼ਰੀ ਗਿਆਨ ਨਾਲ ਜ਼ਿੰਦਗੀ ਚੱਲਣ ਲੱਗ ਪੈਂਦੀ ਹੈ, ਜ਼ਰਾ ਸੌਖੀ ਚੱਲੇਗੀ, ਬਦਲਦੀ ਨਹੀਂ ਹੈ, ਮਨੁੱਖ ਬਦਲੇਗਾ ਨਹੀਂ। ਅਨੁਭਵੀ ਗਿਆਨ ਬਦਲ ਕੇ ਰੱਖ ਦਿੰਦਾ ਹੈ। ਮੈਂ ਇੱਕ ਦਫਾ ਕੈਨੇਡਾ ਦਾ ਇੱਕ ਸ਼ਹਿਰ ਦੇ ਵਿੱਚ ਅਨੁਭਵੀ ਗਿਆਨ ਤੇ ਅਕਸ਼ਰੀ ਗਿਆਨ ਦੇ ਉੱਤੇ 5-7 ਦਿਨ ਬੋਲਦਾ ਰਿਹਾ। ਚੌਥੇ ਦਿਨ ਮੈਂ ਇਹ ਮਿਸਾਲ ਦਿੱਤੀ, ਅਨੁਭਵੀ ਗਿਆਨ ਐਸਾ ਹੈ ਜੈਸੇ ਕੋਈ ਇਸਤਰੀ ਗਰਭ ਧਾਰਨ ਕਰਕੇ ਪ੍ਰਸੂਤ ਦੀ ਪੀੜਾ ਤੋਂ ਲੰਘ ਕੇ ਆਪਣੇ ਕੁੱਖ ਤੋਂ ਬੱਚੇ ਨੂੰ ਜਨਮ ਦਿੰਦੀ ਹੈ, ਆਪਣੇ ਵਿੱਚੋਂ ਜਨਮ ਦਿੰਦੀ ਹੈ। ਅਕਸ਼ਰੀ ਗਿਆਨ ਇਸ ਤਰ੍ਹਾਂ ਹੈ ਜਿਵੇਂ ਕਿਸੇ ਇਸਤਰੀ ਨੇ ਕਿਧਰੋਂ ਬੱਚਾ ਗੋਦ ਲੈ ਲਿਆ, ਗੋਦ ਲੈ ਲਿਆ। ਮਾਵਾਂ ਤੇ ਦੋਵੇਂ ਲੱਗਦੀਆਂ ਨੇ, ਫਿਰ ਵੀ ਇਹਦੇ ਚੋਂ ਇੱਕ ਮਾਂ ਨਹੀਂ ਹੈ। ਸਿਰਫ ਬੱਚੇ ਦਾ ਜਨਮ ਨਹੀਂ ਆਉਂਦਾ, ਮਾਂ ਦਾ ਵੀ ਜਨਮ ਆਉਂਦਾ। ਉਸ ਤੋਂ ਪਹਿਲੇ ਔਰਤ ਹੈ, ਮਾਂ ਨਹੀਂ ਹੈ। ਬੱਚੇ ਦਾ ਜਨਮ ਹੋਇਆ ਹੈ, ਹੁਣ ਇਸਤਰੀ ਦੇ ਚੋਂ ਮਾਂ ਦਾ ਵੀ ਜਨਮ ਹੋਇਆ ਹੈ। ਇਹ ਪਹਿਲੇ ਇੱਕ ਔਰਤ ਸੀ, ਮਾਂ ਤੇ ਨਹੀਂ ਸੀ। ਬੱਚਾ ਜਨਮਿਆ, ਮਾਂ ਨੇ ਬੱਚੇ ਨੂੰ ਜਨਮ ਦਿੱਤਾ ਹੈ, ਬੱਚੇ ਨੇ ਮਾਂ ਨੂੰ ਜਨਮ ਦਿੱਤਾ ਹੈ। ਜਾਂ ਇੰਜ ਕਹਿ ਦਈਏ, ਇੱਕ ਔਰਤ ਨੇ ਬੱਚੇ ਨੂੰ ਜਨਮ ਦਿੱਤਾ ਹੈ, ਬੱਚੇ ਨੂੰ ਔਰਤ ਦੇ ਚੋਂ ਮਾਂ ਨੂੰ ਜਨਮ ਦਿੱਤਾ ਹੈ। ਦੋਵੇਂ ਇੱਕ ਦੂਜੇ ਨੂੰ ਪੈਦਾ ਕਰਦੇ। ਇਹ ਤੇ ਔਰਤ ਸੀ, ਮਾਂ ਥੋੜੀ ਸੀ। ਬੱਚਾ ਪੈਦਾ ਹੋ ਗਿਆ ਤਾਂ ਮਾਂ ਹੋ ਗਈ ਹੈ, ਮਾਂ ਦਾ ਵੀ ਜਨਮ ਆਉਂਦਾ ਹੈ। ਮੈਂ ਇਸ ਵਿਸ਼ੇ ਦੇ ਉੱਤੇ ਗਾਲਬਨ ਕੋਈ 5-7 ਦਿਨ ਬੋਲਿਆ। ਅਨੁਭਵੀ ਗਿਆਨ ਐਸਾ ਹੈ ਜੈਸੇ ਆਪਣੀ ਕੁੱਖ ਤੋਂ ਬੱਚੇ ਨੂੰ ਜਨਮ ਦਿੱਤਾ ਹੈ। ਇਹ ਬੱਚਾ ਵਾਸਤਵਿਕ ਮਨੁੱਖ ਜੋ ਹੈ ਔਰਤ ਨੂੰ ਮਾਂ ਬਣਾ ਦਿੰਦਾ ਹੈ। ਔਰ ਅਕਸ਼ਰੀ ਗਿਆਨ ਚਾਹੇ ਕਿਤਨਾ ਵੀ ਇਕੱਠਾ ਹੋਵੇ, ਇਹ ਇਸ ਤਰ੍ਹਾਂ ਹੈ ਜਿਵੇਂ ਕਿਸੇ ਔਰਤ ਨੇ ਕਿਧਰੋਂ ਬੱਚਾ ਗੋਦ ਲਿਆ, ਇਹਦੇ ਨਾਲ ਉਹ ਔਰਤ ਹੀ ਬਣੀ ਰਹੇਗੀ, ਮਾਂ ਦਿਖਾਵਟੀ ਹੋਵੇਗੀ, ਬਨਾਵਟੀ ਹੋਵੇਗੀ, ਔਰ ਉਹਦੀ ਆਤਮਾ ਨੂੰ ਤ੍ਰਿਪਤੀ ਵੀ ਨਹੀਂ ਮਿਲੇਗੀ। ਕਥਾ ਕਰਨ ਤੋਂ ਬਾਅਦ ਜਦ ਮੈਂ ਆਪਣੇ ਕਮਰੇ 'ਚ ਆਇਆ, ਇੱਕ ਬੀਬੀ ਆਈ ਮੇਰੇ ਕਮਰੇ 'ਚ। ਬਾਅਦ ਵਿੱਚ ਮੈਨੂੰ ਪਤਾ ਚੱਲਿਆ ਪ੍ਰਿੰਸੀਪਲ ਹੈ ਕਿਸੇ ਕਾਲਜ ਦੇ। ਉਹਦੀ ਗੋਦ ਦੇ ਵਿੱਚ ਬੱਚਾ। ਮੈਨੂੰ ਕਹਿਣ ਲੱਗੀ, ਮਸਕੀਨ ਜੀ, ਤੁਸੀਂ ਗੋਦ ਲਿਆ ਬੱਚਾ ਤੇ ਕੁੱਖ ਤੋਂ ਜਨਮਿਆ ਬੱਚਾ ਇੱਕ ਨਹੀਂ ਸਮਝਦੇ? ਮੈਂ ਕਿਹਾ ਨਹੀਂ, ਕਤਈ ਨਹੀਂ।
ਮੈਨੂੰ ਕਹਿਣ ਲੱਗੀ, ਇਹ ਜਿਹੜਾ ਬੱਚਾ ਹੈ ਮੇਰੇ ਕੋਲ, ਮੈਂ ਗੋਦ ਲਿਆ ਔਰ ਇਹ ਮੈਨੂੰ ਆਪਣੀ ਜਾਨ ਤੋਂ ਵੀ ਪਿਆਰਾ ਹੈ। ਮੈਂ ਇਹਦੇ ਸੁੱਖ ਦੁੱਖ ਦਾ ਪੂਰਾ ਖਿਆਲ ਰੱਖਦੀ ਹਾਂ। ਇਹ ਰੋਂਦਾ ਹੈ ਤੇ ਮੇਰਾ ਦਿਲ ਰੋਂਦਾ ਹੈ। ਮੈਂ ਕਿਹਾ ਹੋਵੇਗਾ, ਲੇਕਿਨ ਫਿਰ ਵੀ ਕੁੱਖ ਤੋਂ ਜਨਮਿਆ ਬੱਚਾ, ਗੋਦ ਲਿਆ ਬੱਚਾ ਇੱਕ ਨਹੀਂ ਆਉਂਦਾ, ਨਹੀਂ ਆਉਂਦਾ। ਤੋ ਜ਼ਰਾ ਪ੍ਰਿੰਸੀਪਲ ਹੋਣ ਦਾ ਮਾਣ ਸੀ, ਕਿਉਂਕਿ ਬੱਚਿਆਂ ਨੂੰ ਸਿੱਖਿਆ ਦਿੰਦਿਆਂ ਦਿੰਦਿਆਂ ਉਹ ਸਾਰੇ ਸੰਸਾਰ ਨੂੰ ਬੱਚਾ ਸਮਝਣ ਲੱਗ ਪੈਂਦੇ ਨੇ। ਅਕਸਰ ਟੀਚਰ ਗੁਸਤਾਖੀ ਮਾਫ ਬਹਿਸ ਕਰਨ ਲੱਗ ਪਏ। ਮੈਂ ਕਿਹਾ ਮੈਨੂੰ ਹੈਰਾਨਗੀ ਹੈ, ਮੇਰਾ ਮਰਦ ਦਾ ਚੋਲਾ ਹੈ ਤੇ ਮੈਨੂੰ ਇਤਨੀ ਸਮਝ ਹੈ, ਇਸਤਰੀ ਦਾ ਚੋਲਾ ਹੋ ਕੇ ਵੀ ਤੈਨੂੰ ਇਤਨੀ ਸਮਝ ਨਹੀਂ। ਗੋਦ ਲਿਆ ਬੱਚਾ, ਕੁੱਖ ਤੋਂ ਜਨਮਿਆ ਬੱਚਾ ਇੱਕ ਨਹੀਂ ਹੁੰਦਾ। ਇਹਦੇ ਉੱਤੇ ਮੈਂ 15-20 ਦਲੀਲਾਂ ਉਸ ਨੂੰ ਦਿੱਤੀਆਂ। ਕਹਿਣ ਲੱਗੀ ਇਸ ਨਾਲ ਮੇਰੀ ਸੰਤੁਸ਼ਟੀ ਨਹੀਂ। ਮੈਂ ਕਿਹਾ ਚਲੋ ਇੱਕ ਹੋਰ ਮੈਂ ਦਲੀਲ ਦੇ ਦੇਣਾ। ਕੁੱਖ ਤੋਂ ਜਨਮਿਆ ਬੱਚਾ ਹੈ, ਵੱਡਾ ਹੋ ਗਿਆ, ਔਗਣਹਾਰਾ ਹੋ ਗਿਆ, ਗਲਤੀਆਂ ਦਾ ਮੁਜੱਸਮਾ ਹੋ ਗਿਆ। ਮਾਂ ਉਹਦੇ ਔਗਣਾਂ ਤੇ ਪਰਦਾ ਪਾਉਂਦੀ ਹੈ, ਪੜੋਸੀਆਂ ਨੂੰ ਨਾ ਪਤਾ ਚੱਲੇ, ਸਮਾਜ ਨੂੰ ਨਾ ਪਤਾ ਚੱਲੇ, ਕਾਨੂੰਨ ਨੂੰ ਨਾ ਪਤਾ ਚੱਲੇ। ਸਿਰਫ ਆਪਣੇ ਸੀਨੇ ਨਾਲ ਹੀ ਨਹੀਂ ਛੁਪਾਉਂਦੀ, ਹਰ ਤਰ੍ਹਾਂ ਦੇ ਛੁਪਾਉਣ ਦਾ ਯਤਨ ਕਰਦੀ ਹੈ, ਕਿਉਂਕਿ ਆਪਣੀ ਕੁੱਖ ਤੋਂ ਜਨਮਿਆ, ਉਹਦੀ ਬੁਰਾਈਆਂ ਤੇ ਪਰਦਾ ਪਾਉਂਦੀ ਹੈ, ਉਹਦੇ ਔਗਣਾਂ ਤੇ ਪਰਦਾ ਪਾਉਂਦੀ ਹੈ, ਪੜੋਸੀ ਨੂੰ ਨਾ ਪਤਾ ਚੱਲੇ, ਦੂਜਿਆਂ ਨੂੰ ਨਾ ਪਤਾ ਚੱਲੇ। ਮੈਂ ਕਿਹਾ ਜਿਹੜਾ ਗੋਦ ਲਿਆ ਬੱਚਾ ਹੈ, ਅਗਰ ਵੱਡਾ ਹੋ ਕੇ ਔਗਣਹਾਰਾ ਹੋ ਗਿਆ ਤੇ ਮਾਂ ਬਾਪ ਨੂੰ ਦੁੱਖ ਦੇਣ ਵਾਲਾ ਬਣ ਗਿਆ, ਉਹੀ ਮਾਂ ਕਹਿ ਦੇਗੀ ਪਤਾ ਨਹੀਂ ਕਿਹਦਾ ਗੰਦਾ ਖੂਨ ਸੀ ਮੈਂ ਚੁੱਕ ਲਿਆਂਦਾ। ਅਜੇ ਮੈਂ ਉਹਨੂੰ ਹੋਰ ਦਲੀਲਾਂ ਦੇਣੀਆਂ ਸਨ, ਉਹ ਆਪਣਾ ਬੱਚਾ ਚੁੱਕ ਕੇ ਨੱਸੀ, ਇੱਕਦਮ ਨਿਕਲੇ। ਅਕਸ਼ਰੀ ਗਿਆਨ ਗੋਦ ਲਿਆ ਬੱਚਾ ਹੈ, ਮਾਂ ਹੋਣ ਦਾ ਕੋਈ ਢੋਂਗ ਤੇ ਰਚ ਸਕਦੀ ਹੈ, ਮਾਂ ਨਹੀਂ ਹੈ। ਇਸ ਅਕਸ਼ਰੀ ਗਿਆਨ ਨਾਲ ਕੋਈ ਗਿਆਨੀ ਹੋਣ ਦਾ ਢੋਂਗ ਤੇ ਰਚ ਸਕਦਾ ਹੈ, ਪਖੰਡ ਤੇ ਕਰ ਸਕਦਾ ਹੈ, ਕੁਝ ਵੀ ਨਹੀਂ, ਇਹਦੇ ਨਾਲ ਜ਼ਿੰਦਗੀ ਨਹੀਂ ਬਦਲਦੀ। ਕਿਆ ਪੜ੍ਹੀਏ ਕਿਆ ਗੁਣੀਏ, ਕਿਆ ਵੇਦ ਪੁਰਾਨਾ ਸੁਣੀਏ, ਪੜ੍ਹੇ ਸੁਣੇ ਕਿਆ ਹੋਈ, ਜੋ ਸਹਿਜ ਨ ਮਿਲੇ ਸੋ। ਹਰ ਕਾ ਨਾਮ ਨਾ ਜਪਸ ਗਵਾਰਾ, ਕਿਆ ਸੋਚੇ ਬਾਰੰਗਵਾਰਾ। ਅਨੁਭਵੀ ਗਿਆਨ ਇਸ ਤਰ੍ਹਾਂ ਹੈ ਜੈਸੇ ਪਹਾੜਾਂ ਦੇ ਸੀਨੇ ਚੀਰ ਕੇ ਝਰਨੇ ਨਿਕਲਦੇ ਨੇ।
ਔਰ ਅਕਸ਼ਰੀ ਗਿਆਨ ਐਸਾ ਜਿਵੇਂ ਹਾਊਸ ਦਾ ਪਾਣੀ ਹੈ, ਬਾਹਰੋਂ ਲਿਆ ਕੇ ਇਕੱਠਾ ਕੀਤਾ ਟੰਕੀ ਦੇ ਵਿੱਚ, ਹਾਊਸ ਦੇ ਵਿੱਚ, ਗੰਦਾ ਵੀ ਹੋ ਸਕਦਾ, ਬਦਬੂਦਾਰ ਵੀ ਹੋ ਸਕਦਾ। ਅਨੁਭਵੀ ਗਿਆਨ ਐਸਾ ਹੈ ਜੈਸੇ ਕੋਈ ਪਾਣੀ ਪਹਾੜ ਦਾ ਸੀਨਾ ਚੀਰ ਕੇ ਨਿਕਲੇ, ਝਰਨਾ ਨਿਰਮਲ ਨਿਰਮਲ ਧਾਰਾ। ਕਬੀਰ ਕੋਲ ਜਿਹੜਾ ਗਿਆਨ ਹੈ ਉਹਦੇ ਆਪਣੇ ਸੀਨੇ ਚੋਂ ਨਿਕਲਿਆ, ਅਨੁਭਵ ਪ੍ਰਕਾਸ਼ ਹੈ, ਇਹ ਅਕਸ਼ਰੀ ਗਿਆਨ ਨਹੀਂ ਹੈ। ਰਵਿਦਾਸ ਕੋਲ ਜੋ ਗਿਆਨ ਹੈ, ਚਮਾਰ ਹੈ, ਬ੍ਰਾਹਮਣ ਤੇ ਨੇੜੇ ਨਹੀਂ ਆਉਂਦੇ ਸਨ, ਪੜ੍ਹਾਉਣ ਵਾਲੇ ਤੇ ਨੇੜੇ ਨਹੀਂ ਆਉਂਦੇ ਸਨ, ਕਿਉਂਕਿ ਅਧਿਆਪਕ ਤੇ ਸਾਰੇ ਬ੍ਰਾਹਮਣ ਸਨ। ਲੇਕਿਨ ਬਾਅਦ ਵਿੱਚ ਬ੍ਰਾਹਮਣਾਂ ਨੂੰ ਸਜਦਾ ਕਰਨਾ ਪਿਆ, ਮੱਥਾ ਟੇਕਣਾ ਪਿਆ। ਰਵਿਦਾਸ ਕਹਿੰਦੇ ਨੇ, ਨਾਗਰ ਜਨਾ ਮੇਰੀ ਜਾਤ ਬਖਿਆਤ ਚਮਾਰੰ, ਮੈਂ ਚਮਾਰ ਹਾਂ। ਇੱਕ ਕਮਜ਼ੋਰ ਮਨੁੱਖ ਨੂੰ ਅੰਦਰ ਦੀ ਕਮਜ਼ੋਰੀ ਨਹੀਂ ਦਿਖਾਈ ਦਿੰਦੀ ਕਿਉਂਕਿ ਬਾਹਰੋਂ ਕਮਜ਼ੋਰ ਹੈ, ਪਰ ਇੱਕ ਕਮਜ਼ੋਰ ਨੂੰ ਵੀ ਜੇ ਅੰਦਰ ਦੀ ਕਮਜ਼ੋਰੀ ਦਿਖਾਈ ਦਿੱਤੀ ਹੈ, ਇਹਦੀ ਪੂਰਬਲੀ ਤਪੱਸਿਆ ਹੋਵੇਗੀ, ਸੰਸਕਾਰ ਹੋਣਗੇ, ਵਰਨਾ ਇਸ ਤਰ੍ਹਾਂ ਹੁੰਦਾ ਨਹੀਂ। ਪਰ ਇੱਕ ਮਹਾਨ ਸ਼ਕਤੀਸ਼ਾਲੀ ਨੂੰ ਅੰਦਰ ਦੀ ਕਮਜ਼ੋਰੀ ਨਹੀਂ ਦਿਖਾਈ ਦਿੱਤੀ, ਮੈਂ ਫਿਰ ਅਰਜ਼ ਕਰਾਂ, ਇਹਦੇ ਕੋਲ ਦਿਲ ਦਿਮਾਗ ਨਹੀਂ ਹੋਵੇਗਾ, ਪੱਥਰ ਹੋਵੇਗਾ, ਬਿਲਕੁਲ ਪੱਥਰ। ਹਲਾਕੂ ਤੇ ਚੰਗੇਜ਼ ਖਾਨ ਨੂੰ ਅੰਦਰ ਦੀ ਕਮਜ਼ੋਰੀ ਨਹੀਂ ਦਿਖਾਈ ਦਿੱਤੀ, ਪੱਥਰ, ਦਿਲ ਪੱਥਰ, ਦਿਮਾਗ ਪੱਥਰ। ਅੰਦਰ ਦੀ ਕਮਜ਼ੋਰੀ ਜਨਕ ਨੂੰ ਦਿਖਾਈ ਦਿੱਤੀ, ਕੁਛ ਵੀ ਨਹੀਂ, ਕੁਛ ਵੀ ਨਹੀਂ। ਮਹਾਰਾਜਾ ਰਣਜੀਤ ਸਿੰਘ ਨੂੰ ਦਿਖਾਈ ਦਿੱਤੀ ਸੀ। ਐਸਾ ਹੁੰਦਾ ਹੈ। ਤਾਂ ਮੈਂ ਇੱਕ ਦਫਾ ਫਿਰ ਦੁਹਰਾ ਦਿਆਂ, ਬਹੁਤਾ ਧਨ ਪ੍ਰਾਪਤ ਕਰ ਲੈਣ ਦਾ ਬਸ ਇੱਕੋ ਹੀ ਲਾਭ ਹੈ, ਅੰਦਰ ਦੀ ਨਿਰਧਨਤਾ ਦਿਖਾਈ ਦੇਣ ਲੱਗ ਪਈ। ਜ਼ਿੰਦਗੀ ਦੇ ਮਸਲੇ ਤੇ ਸਾਰੇ ਦੇ ਸਾਰੇ ਉਸ ਤਰ੍ਹਾਂ ਬਣੇ ਹੋਏ ਨੇ, ਉਂਝ ਧਨ ਦੇ ਨਾਲ ਮੇਰਾ ਘਰ ਭਰ ਗਿਆ, ਤਿਜੋਰੀ ਭਰੀ ਪਈ ਹੈ, ਬੈਂਕ ਭਰੇ ਪਏ ਨੇ, ਜ਼ਿੰਦਗੀ ਦੀਆਂ ਸਮੱਸਿਆਵਾਂ ਤੇ ਸਾਰੀਆਂ ਦੀ ਸਾਰੀਆਂ ਪਈਆਂ, ਕੁਛ ਵੀ ਨਹੀਂ, ਕੁਛ ਵੀ ਨਹੀਂ। ਬੜੇ ਬੜੇ ਜੋ ਦੀਸੈ ਲੋਗ, ਤਿਨ ਕੋ ਵਿਆਪੇ ਚਿੰਤਾ ਰੋਗ। ਤਾਂ ਹੁਣ ਮੈਂ ਅਰਜ਼ ਕਰਾਂ, ਤਨ ਦੀ ਮੌਤ ਨਾਲ ਮਨ ਦੀ ਮੌਤ ਨਹੀਂ ਆਉਂਦੀ। ਉਹ ਜੋ ਮਨ ਦੇ ਚ ਲੋਭ ਚੱਲਦਾ ਹੈ, ਉਹ ਜੋ ਮਨ ਦੇ ਚ ਕਾਮ ਚੱਲਦਾ ਹੈ, ਉਹ ਜੋ ਮਨ ਦੇ ਚ ਹੰਕਾਰ ਚੱਲਦਾ ਹੈ, ਇਹ ਅਸੀਮ ਹੋ ਕੇ ਮਨੁੱਖ ਨੂੰ ਭ੍ਰਸ਼ਟ ਕਰ ਦਿੰਦਾ ਹੈ ਔਰ ਅਗਲਾ ਜਨਮ ਕਰਾ ਦਿੰਦਾ ਹੈ। ਮਨੁੱਖ ਭ੍ਰਸ਼ਟ ਹੁੰਦਾ ਹੈ ਕਿਵੇਂ? ਇਹਦਾ ਹੰਕਾਰ ਸੀਮਾ ਤੋਂ ਅੱਗੇ ਚਲਾ ਜਾਏ, ਇਹਦਾ ਲੋਭ ਸੀਮਾ ਤੋਂ ਅੱਗੇ ਚਲਾ ਜਾਏ, ਇਹਦਾ ਕਾਮ ਸੀਮਾ ਤੋਂ ਅੱਗੇ ਚਲਾ ਜਾਏ। ਲੋਭ ਪਹਿਲੇ ਜੋ ਹੈ ਬਣਦਾ ਹੈ ਤ੍ਰਿਸ਼ਨਾ, ਹੋਰ ਚਾਹੀਦਾ, ਹੋਰ ਚਾਹੀਦਾ, ਹੋਰ ਚਾਹੀਦਾ, ਹੋਰ ਚਾਹੀਦਾ।
ਹੰਕਾਰ ਨੂੰ ਪ੍ਰਭਤਾ ਚਾਹੀਦੀ ਹੈ, ਹੋਰ ਪ੍ਰਭਤਾ ਚਾਹੀਦੀ ਹੈ, ਹੋਰ ਪ੍ਰਭਤਾ ਚਾਹੀਦੀ ਹੈ, ਹੋਰ ਪ੍ਰਭਤਾ ਚਾਹੀਦੀ। ਤ੍ਰਿਸ਼ਨਾ ਬਣ ਜਾਂਦੀ ਹੈ। ਲੋਭੀ ਨੂੰ ਹੋਰ ਧਨ ਚਾਹੀਦਾ ਹੈ, ਹੋਰ ਧਨ ਚਾਹੀਦਾ ਹੈ, ਹੋਰ ਧਨ ਚਾਹੀਦਾ ਹੈ, ਤ੍ਰਿਸ਼ਨਾ ਬਣ ਜਾਂਦੀ ਹੈ। ਕਾਮੀ ਨੂੰ ਹੋਰ ਰੂਪ ਚਾਹੀਦਾ ਹੈ, ਹੋਰ ਰੂਪ ਚਾਹੀਦਾ ਹੈ, ਹੋਰ ਰੂਪ ਚਾਹੀਦਾ ਹੈ, ਤ੍ਰਿਸ਼ਨਾ ਬਣ ਜਾਂਦੀ ਹੈ। ਤ੍ਰਿਸ਼ਨਾ ਮਨੁੱਖ ਨੂੰ ਭ੍ਰਸ਼ਟ ਕਰ ਦਿੰਦੀ ਹੈ। ਇਕਾਗਰਤਾ ਬਖਸ਼ਣੀ। ਤ੍ਰਿਸ਼ਨਾ ਮਨੁੱਖ ਨੂੰ ਭ੍ਰਸ਼ਟ ਕਰ ਦਿੰਦੀ ਹੈ। ਇਕਾਗਰਤਾ ਬਖਸ਼ਣੀ। ਲੋਭ ਅਗਰ ਤ੍ਰਿਸ਼ਨਾ ਬਣ ਗਈ ਹੈ, ਇਹ ਬੇਈਮਾਨ ਹੋ ਜਾਏਗਾ, ਠੱਗ ਹੋ ਜਾਏਗਾ, ਡਕੈਤ ਹੋ ਜਾਏਗਾ। ਅਗਰ ਸ਼ਕਤੀਸ਼ਾਲੀ ਹੈ ਤਾਂ ਇਹ ਡਾਕੂ ਵੀ ਹੁਕਮਰਾਨ ਸਮਝਿਆ ਜਾਏਗਾ, ਡਾਕੂ ਨਹੀਂ। ਹੰਕਾਰ ਸੀਮਾ ਤੋਂ ਅੱਗੇ ਵਧ ਗਿਆ ਹੈ, ਅੱਗੇ ਵਧ ਗਿਆ, ਹੋਰ ਪ੍ਰਭਤਾ ਚਾਹੀਦੀ ਹੈ, ਹੋਰ ਪ੍ਰਭਤਾ ਚਾਹੀਦੀ ਹੈ, ਭ੍ਰਸ਼ਟ ਹੋ ਜਾਏਗਾ। ਅਗਰ ਸ਼ਕਤੀਸ਼ਾਲੀ ਹੈ ਤੇ ਲੋਕੀ ਇਸ ਨੂੰ ਹਿੰਸਕ, ਭ੍ਰਸ਼ਟ, ਜ਼ਾਲਮ ਨਹੀਂ ਕਹਿਣਗੇ, ਕਿਉਂਕਿ ਸ਼ਕਤੀ ਐਸੀ ਚੱਦਰ ਹੈ, ਸਾਰੇ ਔਗਣਾਂ ਨੂੰ ਢੱਕ ਦਿੰਦੀ ਹੈ। ਕਾਮ ਸੀਮਾ ਤੋਂ ਅੱਗੇ ਚਲਾ ਗਿਆ। ਕਹਿਣ ਦੇ ਚ ਮੈਨੂੰ ਕੀ ਸੰਕੋਚ, ਨਿਜ਼ਾਮ ਹੈਦਰਾਬਾਦ ਦੀਆਂ, ਗੁਜ਼ਰੇ ਨਿਜ਼ਾਮ ਹੈਦਰਾਬਾਦ ਦੀਆਂ 600 ਬੇਗਮਾਂ ਸਨ। ਇਸ ਵਕਤ ਮਰਾਕਸ਼ ਦੇ ਨਵਾਬ ਦੀਆਂ 1000 ਬੇਗਮਾਂ ਨੇ। ਪੰਜਾਬ ਦੇ ਇੱਕ ਮਹਾਰਾਜੇ ਦੀਆਂ 400 ਰਾਣੀਆਂ ਸਨ। ਬਲਾਤਕਾਰੀ ਹੋਰ ਕਿਸ ਨੂੰ ਕਹਿੰਦੇ ਨੇ? ਫਰਕ ਸਿਰਫ ਇਤਨਾ ਹੈ, ਜੋ ਇੱਕ ਜਗ੍ਹਾ ਬਲਾਤਕਾਰ ਕਰੇ ਉਹ ਬਲਾਤਕਾਰੀ ਹੈ, ਜੋ ਹਜ਼ਾਰਾਂ ਜਗ੍ਹਾ ਕਰੇ ਉਹ ਰਾਜਾ ਮਹਾਰਾਜਾ ਹੈ, ਨਵਾਬ ਹੈ। ਜੋ ਇੱਕ ਦਾ ਕਤਲ ਕਰੇ ਉਹ ਕਾਤਲ ਹੈ, ਹਿੰਸਕ ਹੈ, ਹੰਕਾਰੀ ਹੈ। ਜੋ ਹਜ਼ਾਰਾਂ ਤੇ ਕਰੋੜਾਂ ਦੀਆਂ ਲਾਸ਼ਾਂ ਵਿਛਾ ਦੇਵੇ ਉਹ ਤੇ ਡਿਕਟੇਟਰ ਹੈ, ਹੁਕਮਰਾਨ ਹੈ, ਬਾਦਸ਼ਾਹ ਹੈ। ਜੋ ਇੱਕ ਦੀ ਜੇਬ ਕੱਟੇ, ਜੇਬ ਕੁਤਰਾ ਹੈ, ਚੋਰ ਹੈ, ਡਕੈਤ ਹੈ। ਜੋ ਸਾਰੇ ਮੁਲਕ ਦੀ ਜੇਬ ਕੱਟ ਕੇ ਸਵਿਟਜ਼ਰਲੈਂਡ ਦੇ ਬੈਂਕ ਭਰ ਲਵੇ, ਉਹ ਤੇ ਹੁਕਮਰਾਨ ਹੈ, ਉਹ ਤੇ ਡਿਕਟੇਟਰ ਹੈ, ਉਹ ਤੇ ਬਾਦਸ਼ਾਹ ਹੈ। ਇਸ ਵਾਸਤੇ ਸ਼ੇਖ ਸਾਦੀ ਕਿਹਾ ਕਰਦੇ ਸਨ, ਕਾਨੂੰਨ ਮੱਕੜੀ ਦਾ ਜਾਲ ਹੈ, ਛੋਟੇ ਛੋਟੇ ਕੀੜੇ ਮਕੌੜੇ ਫਸ ਜਾਂਦੇ ਨੇ, ਹਾਥੀ ਤੋੜ ਕੇ ਲੰਘ ਜਾਂਦੇ। ਇੱਕ ਬੰਦੇ ਦਾ ਕਾਤਲ ਤੇ ਪਕੜਿਆ ਜਾ ਸਕਦਾ ਹੈ, 4000 ਸਿੱਖਾਂ ਦੀਆਂ ਲਾਸ਼ਾਂ ਵਿਛਾ ਦਿੱਤੀਆਂ ਗਈਆਂ ਦਿੱਲੀ ਦੇ ਵਿੱਚ, ਕੌਣ ਪਕੜਿਆ ਗਿਆ? ਕਿਸ ਨੇ ਪਕੜਿਆ? ਛੋਟੇ ਕਾਤਲ ਕਾਤਲ ਹੁੰਦੇ ਨੇ, ਵੱਡੇ ਕਾਤਲ ਡਿਕਟੇਟਰ ਹੁੰਦੇ ਨੇ। ਛੋਟੇ ਚੋਰ ਚੋਰ ਹੁੰਦੇ ਨੇ, ਵੱਡੇ ਚੋਰ ਹੁਕਮਰਾਨ ਹੁੰਦੇ ਨੇ। ਛੋਟੇ ਬਲਾਤਕਾਰੀ ਬਲਾਤਕਾਰੀ ਹੁੰਦੇ ਨੇ, ਵੱਡੇ ਬਲਾਤਕਾਰੀ ਨਵਾਬ ਸਾਹਿਬ ਹੁੰਦੇ ਨੇ, ਮਹਾਰਾਜਾ ਸਾਹਿਬ ਹੁੰਦੇ ਨੇ।
ਸੀਮਾ ਤੋਂ ਵਧਿਆ ਹੋਇਆ ਇਹ ਹੰਕਾਰ, ਇਹ ਲੋਭ, ਇਹ ਕਾਮ ਫਿਰ ਜਨਮ ਕਰਾ ਦੇਗਾ। ਮੈਂ ਹੁਣ ਫਿਰ ਅਰਜ਼ ਕਰਾਂ, ਤਨ ਬੁੱਢਾ ਹੋ ਜਾਂਦਾ ਹੈ, ਮਨ ਬੁੱਢਾ ਨਹੀਂ ਆਉਂਦਾ, ਹੰਕਾਰ ਬੁੱਢਾ ਨਹੀਂ ਆਉਂਦਾ, ਲੋਭ ਬੁੱਢਾ ਨਹੀਂ ਆਉਂਦਾ, ਕਾਮ ਬੁੱਢਾ ਨਹੀਂ ਆਉਂਦਾ। ਇਸ ਸੰਬੰਧ ਵਿੱਚ ਮੈਂ ਕੋਈ ਬਹੁਤਾ ਹੁਣ ਕਹਿਣ ਦੇ ਹੱਕ 'ਚ ਵੀ ਨਹੀਂ, ਸਮਾਂ ਵੀ ਹੋ ਗਿਆ। ਤਨ ਬਿਰਧ ਹੋ ਜਾਂਦਾ, ਹੰਕਾਰ ਬਿਰਧ ਨਹੀਂ ਆਉਂਦਾ, ਕਾਮ ਬਿਰਧ ਨਹੀਂ ਆਉਂਦਾ, ਲੋਭ ਬਿਰਧ ਨਹੀਂ ਆਉਂਦਾ। ਤਨ ਮਰ ਜਾਂਦਾ ਹੈ, ਵਾਸ਼ਨਾ ਨਹੀਂ ਮਰਦੀ, ਲੋਭ ਨਹੀਂ ਮਰਦਾ, ਹੰਕਾਰ ਨਹੀਂ ਮਰਦਾ। ਇਹ ਲੋਭ, ਇਹ ਹੰਕਾਰ, ਇਹ ਵਾਸ਼ਨਾ ਅਗਲਾ ਜਨਮ ਕਰਾ ਦਿੰਦੀ। ਵਾਸ਼ਨਾ ਦੀ ਮੌਤ, ਹੰਕਾਰ ਦੀ ਮੌਤ, ਲੋਭ ਦੀ ਮੌਤ, ਇਹ ਦਰਅਸਲ ਮਨ ਦੀ ਮੌਤ ਹੈ। ਮਨ ਮਰ ਕੇ ਜੋਤ ਸਰੂਪ ਹੋ ਜਾਂਦਾ ਹੈ। ਸਵਾਸਾਂ ਦਾ ਰੁਕ ਜਾਣਾ ਤਨ ਦੀ ਮੌਤ ਹੈ, ਖੂਨ ਦਾ ਰੁਕ ਜਾਣਾ ਤਨ ਦੀ ਮੌਤ ਹੈ, ਵਾਸ਼ਨਾ ਦਾ ਰੁਕ ਜਾਣਾ ਮਨ ਦੀ ਮੌਤ ਹੈ, ਹੰਕਾਰ ਦਾ ਰੁਕ ਜਾਣਾ ਮਨ ਦੀ ਮੌਤ ਹੈ, ਲੋਭ ਦਾ ਰੁਕ ਜਾਣਾ ਮਨ ਦੀ ਮੌਤ ਹੈ। ਮਨ ਮਰ ਕੇ ਜੋਤ ਸਰੂਪ ਹੋ ਜਾਂਦਾ ਹੈ, ਜੋਤ ਦੇ ਜੋਤ ਹੋ ਜਾਂਦਾ ਹੈ। ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ। ਤਨ ਮਿੱਟੀ ਹੈ, ਮਰ ਕੇ ਮਿੱਟੀ 'ਚ ਮਿੱਟੀ ਹੋ ਜਾਂਦਾ ਹੈ। ਮਨ ਜੋਤ ਸਰੂਪ ਹੈ, ਮਰ ਕੇ ਜੋਤ ਸਰੂਪ ਹੋ ਜਾਂਦਾ ਹੈ, ਜੋਤੀ ਵਿੱਚ ਜੋਤ ਹੋ ਜਾਂਦਾ ਹੈ। ਪਰ ਕੀ ਹੁੰਦਾ, ਹਰ ਦਫਾ ਤਨ ਮਰਦਾ, ਮਨ ਨਹੀਂ ਮਰਦਾ। ਮਨ ਦੂਸਰਾ ਜਨਮ ਧਾਰਨ ਕਰ ਲੈਂਦਾ ਹੈ। ਪ੍ਰਕਿਰਤੀ ਨੇ ਪੱਥਰ ਨੂੰ ਮਨੁੱਖ ਬਣਾਇਆ ਤੇ ਮਨੁੱਖ ਨੇ ਸਾਧਨਾ ਕਰਕੇ, ਉਦਮ ਕਰਕੇ ਪ੍ਰਮਾਤਮਾ ਹੋਣਾ ਤਾਂ ਜਨਮ ਮਰਨ ਤੋਂ ਰਹਿਤ ਹੋਵੇਗਾ। ਪ੍ਰਕਿਰਤੀ ਨੇ ਆਪਣੇ ਹੱਥ ਛੁਡਾ ਲਏ ਨੇ, ਸੁਤੰਤਰ ਕਰ ਦਿੱਤਾ ਹੈ। ਜ਼ਬਾਨ ਦੇ ਦਿੱਤੀ ਹੈ, ਝੂਠ ਵੀ ਬੋਲ ਸਕਦੇ ਹਾਂ, ਸੱਚ ਵੀ ਬੋਲ ਸਕਦੇ ਹਾਂ। ਪੈਰ ਦੇ ਦਿੱਤੇ ਨੇ, ਸਹੀ ਸਤਸੰਗਤ ਦੇ ਚ ਵੀ ਜਾ ਸਕਦੇ ਹਾਂ, ਕੁਸੰਗਤ ਦੇ ਚ ਵੀ ਜਾ ਸਕਦੇ ਹਾਂ। ਹੱਥ ਦੇ ਦਿੱਤੇ ਨੇ, ਸ਼ੁਭ ਵੀ ਕਰ ਸਕਦੇ ਹਾਂ, ਅਸ਼ੁਭ ਵੀ ਕਰ ਸਕਦੇ ਹਾਂ। ਪਰ ਇਤਨੀ ਖੁੱਲ੍ਹ ਚੂੰਕਿ ਪ੍ਰਮਾਤਮਾ ਦੀ ਦਿੱਤੀ ਹੋਈ ਹੈ, ਤਾਂ ਬ੍ਰਹਮ ਗਿਆਨੀ ਕਹਿੰਦੇ ਨੇ ਸਭ ਕੁਝ ਤੇਰਾ ਹੀ ਦਿੱਤਾ, ਸਾਡੇ ਕੋਲ ਕੀ ਹੈ? ਕੁਝ ਵੀ ਨਹੀਂ। ਜੇ ਤੂੰ ਖੁੱਲ੍ਹ ਨਾ ਦਿੰਦਾ ਤੇ ਫਿਰ ਕੁਝ ਵੀ ਨਹੀਂ ਸੀ, ਕੁਝ ਵੀ ਨਹੀਂ ਸੀ। ਇਸੇ ਖੁੱਲ੍ਹ ਦਾ ਸਦਕਾ ਮਨੁੱਖ ਜੋਤ ਸਰੂਪ ਹੋ ਸਕਦਾ ਹੈ, ਇਸੇ ਖੁੱਲ੍ਹ ਦਾ ਸਦਕਾ ਮਨੁੱਖ ਭ੍ਰਸ਼ਟ ਹੋ ਸਕਦਾ ਹੈ, ਪਿੱਛੇ ਵੀ ਮੁੜ ਸਕਦਾ ਹੈ, ਫਿਰ ਪਸ਼ੂ ਹੋ ਸਕਦਾ ਹੈ, ਲੰਬੇ ਸਮੇਂ ਤੱਕ ਭੂਤ ਪ੍ਰੇਤ ਜਾਂ ਦੇਵਤਾ ਬਣ ਕੇ ਭਟਕ ਵੀ ਸਕਦਾ ਹੈ, ਔਰ ਜੀਵਨ ਨੂੰ ਸਫਲ ਕਰ ਦਿੱਤਾ ਤੇ ਜੋਤ ਦੇ ਚ ਜੋਤ ਵੀ ਹੋ ਸਕਦਾ ਹੈ। ਸਾਰਿਆਂ ਦਾ, ਸਮੂਹ ਸਾਧ ਸੰਗਤ ਦਾ, ਮੁਖੀ ਸੱਜਣਾ ਦਾ ਬਾਰ-ਬਾਰ ਹਾਰਦਿਕ ਤੌਰ ਤੇ ਧੰਨਵਾਦ। ਭੁੱਲ ਚੁੱਕ ਦੀ ਸ਼ਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਗਿਆਨ ਦਾ ਸਾਗਰ, ਗਿਆਨ ਦਾ ਸਾਗਰ, ਗਿਆਨ ਦਾ ਸਾਗਰ।
ਗਿਆਨ ਦਾ ਸਾਗਰ, ਗਿਆਨ ਦਾ ਸਾਗਰ, ਗਿਆਨ ਦਾ ਸਾਗਰ, ਗਿਆਨ ਦਾ ਸਾਗਰ।